ਤਾਂ ਪੰਜਾਬੀ ਵਰਣਮਾਲਾ ਦੀ ਛੇਵੀਂ ਟੋਲੀ ਪਵਰਗ ਟੋਲੀ। ਪਹਿਲਾ ਵਰਨ ਹੈ ਪੱਪਾ। ਪੱਪਾ, ਪੱਪਾ ਪਤੰਗ, ਪੱਪਾ ਪਤੰਗ। ਜਿਵੇਂ ਆਪਾਂ ਪਿਛਲੀ ਟੋਲੀ ਦੇ ਵਿੱਚ ਧੱਦੇ ਨੂੰ ਪਾਇਆ ਹੈ, ਬਿਲਕੁਲ ਉਸੇ ਤਰੀਕੇ ਨਾਲ ਇਹ ਪਾਇਆ ਜਾਂਦਾ ਹੈ, ਪਰ ਇਹਦੇ ਉੱਪਰ ਆਪਾਂ ਲਕੀਰ ਨਹੀਂ ਖਿੱਚਦੇ ਹਾਂ। ਪੱਪਾ, ਧੱਦਾ, ਖੱਖਾ ਇਹ ਤਕਰੀਬਨ ਇੱਕੋ ਜਿਹੇ ਹੀ ਲਿਖੇ ਜਾਂਦੇ ਹਨ, ਬਸ ਇਹਨਾਂ ਵਿੱਚ ਕੁਝ ਕੁਝ ਅੰਤਰ ਹੀ ਹੁੰਦਾ ਹੈ। ਅਗਲਾ ਵਰਨ ਹੈ ਫੱਫਾ। ਫੱਫਾ, ਫੱਫਾ ਫਾਟਕ, ਫੱਫਾ ਫਾਟਕ। ਜਦੋਂ ਆਪਾਂ ਬੁੱਲਾਂ ਨੂੰ ਆਪਸ ਵਿੱਚ ਇਕੱਠਾ ਕਰਕੇ ਜਾਂ ਬੰਦ ਕਰਕੇ ਜਦੋਂ ਫੱਫਾ ਬੋਲਦੇ ਹਾਂ ਤਾਂ ਇਹ ਇਹਦਾ ਸਹੀ ਉਚਾਰਨ ਹੁੰਦਾ ਹੈ। ਇਹ ਫ ਨਹੀਂ ਹੈ, ਇਹ ਹੈ ਫ, ਸੋ ਫੱਫਾ। ਲਿਖਤੀ ਰੂਪ ਵਿੱਚ ਤੁਸੀਂ ਫੱਫੇ ਨੂੰ ਆਸਾਨੀ ਨਾਲ ਲਿਖ ਸਕਦੇ ਹੋ। ਜਿਵੇਂ ਤੁਸੀਂ ਟੈਂਕਾ ਸਿੱਖਿਆ ਸੀ, ਬਿਲਕੁਲ ਉਸੇ ਤਰੀਕੇ ਨਾਲ ਹੀ ਇਹ ਪਾਇਆ ਜਾਂਦਾ ਹੈ, ਬਸ ਇਹਦੇ ਵਿੱਚ ਆਪਾਂ ਪਿੱਛੋਂ ਦੀ ਉਸ ਲਕੀਰ ਨੂੰ ਜੋੜ ਦਿੰਦੇ ਹਾਂ। ਅਗਲਾ ਅੱਖਰ ਹੈ ਬੱਬਾ। ਬੱਬਾ, ਬੱਬਾ ਬਤਖ, ਬੱਬਾ ਬਤਖ। ਬੱਬੇ ਨੂੰ ਲਿਖਣ ਦੇ ਲਈ ਤੁਸੀਂ ਕੋਸ਼ਿਸ਼ ਥੋੜੀ ਜਿਹੀ ਜ਼ਿਆਦਾ ਕਰ ਸਕਦੇ ਹੋ, ਪਰ ਇਹ ਆਸਾਨੀ ਨਾਲ ਲਿਖਿਆ ਜਾਂਦਾ ਹੈ। ਅਗਲਾ ਅੱਖਰ ਹੈ ਭੱਬਾ। ਭੱਬਾ, ਭੱਬਾ ਭੇਡ, ਭੱਬਾ ਭੇਡ। ਭੱਬੇ ਨੂੰ ਲਿਖਣਾ ਬਹੁਤ ਹੀ ਜ਼ਿਆਦਾ ਆਸਾਨ ਹੁੰਦਾ ਹੈ। ਚੇਤੇ ਰੱਖੋ, ਇਹ ਹੈ ਭੱਬਾ, ਇਹ ਭ ਨਹੀਂ ਹੈ, ਇਹ ਭ ਹੈ। ਸੋ ਇਹਨਾਂ ਦੋਵਾਂ ਦੇ ਵਿੱਚ ਅੰਤਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਇਸ ਟੋਲੀ ਦਾ ਅਖੀਰਲਾ ਅੱਖਰ ਹੈ ਮੰਮਾ। ਮੰਮਾ, ਮੰਮਾ ਮਟਰ, ਮੰਮਾ ਮਟਰ। ਜਿਵੇਂ ਆਪਾਂ ਪਹਿਲਾਂ ਵੇਖਿਆ ঙੰਗਾ, ඤਿੰඤਾ, ਣਾਣਾ, ਨੰਨਾ, ਇਸੇ ਤਰੀਕੇ ਨਾਲ ਹੀ ਮੰਮਾ ਵੀ ਇੱਕ ਅਨੁਨਾਸਿਕ ਅੱਖਰ ਹੈ। ਇਹਨੂੰ ਬੋਲਣ ਲੱਗਿਆਂ ਇਹਦੇ ਉਚਾਰਨ ਸਮੇਂ ਵੀ ਆਵਾਜ਼ ਨੱਕ ਵਿੱਚੋਂ ਆਉਂਦੀ ਹੈ। ਲਿਖਣ ਲੱਗਿਆਂ ਇਹ ਸੱਸੇ ਦੇ ਵਾਂਗ ਹੀ ਪੈਂਦਾ ਹੈ, ਬਸ ਇਹਦੇ ਉੱਪਰੋਂ ਦੀ ਆਪਾਂ ਲਕੀਰ ਨਹੀਂ ਖਿੱਚਦੇ ਹਾਂ। ਸੋ ਪਵਰਗ ਟੋਲੀ ਦੇ ਪੰਜੇ ਵਰਣ ਹੋਏ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ।